ਥਾਣਾ ਸਿਟੀ ਦੀ ਪੁਲਿਸ ਨੇ ਇੱਕ ਆਰੋਪੀ ਨੂੰ ਪਲਸਰ ਮੋਟਰਸਾਈਕਲ ਅਤੇ ਦੋ ਚੋਰੀ ਦੇ ਮੋਬਾਈਲਾਂ ਸਮੇਤ ਗ੍ਰਿਫਤਾਰ ਕਰਨ 'ਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਿਟੀ ਦੇ ਐਸਐਚਓ ਜਤਿੰਦਰ ਕੁਮਾਰ ਨੇ ਦੱਸਿਆ ਕਿ ਕਾਬੂ ਕੀਤੇ ਦੋਸ਼ੀ ਦੀ ਪਹਿਚਾਣ ਜਸਕਰਨ ਵਾਸੀ ਪਿੰਡ ਪੰਡਵਾ ਵਜੋਂ ਹੋਈ ਹੈ। ਉਨ੍ਹਾਂ ਕਿਹਾ ਕਿ ਦੋਸ਼ੀ ਨੇ ਕੁਝ ਦਿਨ ਪਹਿਲਾਂ ਇੱਕ ਮਹਿਲਾ ਦਾ ਪਰਸ ਖੋਇਆ ਸੀ। ਥਾਣਾ ਮੁਖੀ ਜਤਿੰਦਰ ਕੁਮਾਰ ਮੁਤਾਬਕ ਉਕਤ ਮੁਲਜ਼ਮ ਪੁਲਿਸ ਨੇ 169/24 ਦੇ ਮੁਕੱਦਮੇ ਵਿੱਚ ਕਾਬੂ ਕੀਤਾ ਹੈ ਤੇ ਪੁਲਿਸ ਹੁਣ ਪਤਾ ਲਗਾ ਰਹੀ ਹੈ ਕਿ ਇਸ ਮੁਲਜ਼ਮ ਨੇ ਹੋਰ ਕਿੰਨੀਆਂ ਕੁ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਉਨ੍ਹਾਂ ਕਿਹਾ ਕਿ ਫਿਲਹਾਲ ਪੁਲਿਸ ਹੁਣ ਇਸ ਦੇ ਨਾਲ ਦੇ ਸਾਥੀਆਂ ਦੀ ਭਾਲ ਕਰ ਰਹੀ ਹੈ ਤੇ ਜਲਦ ਹੀ ਉਹਨਾਂ ਨੂੰ ਵੀ ਕਾਬੂ ਕਰ ਲਿਆ ਜਾਵੇਗਾ।
ਹਾਂਜੀ, ਇੱਕ ਅਸੀਂ ਆਪਣਾ ਦੋਸ਼ੀ ਕਾਬੂ ਕੀਤਾ ਹੈ 169/24 ਮੁਕੱਦਮੇ 'ਚ, ਜਿਸ ਕੋਲੋਂ ਪਲਸਰ ਮੋਟਰਸਾਈਕਲ ਦੇ ਦੋ ਮੋਬਾਈਲ ਬਰਾਮਦ ਕੀਤੇ ਨੇ। ਇਹਨੇ ਕੁਛ ਹੀ ਦਿਨ ਪਹਿਲਾਂ ਇੱਕ ਲੇਡੀ ਦਾ ਪਰਸ ਖੋਇਆ ਸੀ, ਜਿਸ 'ਚ ਮੋਬਾਈਲ ਬਰਾਮਦ ਕਰ ਲਏ ਤੇ ਹੁਣ ਇਸ ਤੋਂ ਬਾਅਦ ਜਿਹੜਾ ਹੈ ਹੋਰ ਪੁੱਛਗਿੱਛ ਚੱਲ ਰਹੀ ਹੈ, ਜੋ ਹੋਰ ਬਰਾਮਦ ਕਰਨਾ ਬਾਕੀ ਹੈ, ਜਿਸ ਵਿੱਚ ਇਸ ਨੇ ਹੋਰ ਵੀ ਖੋਹਾਂ ਕੀਤੀਆਂ ਨੇ। ਉਸ ਵਿੱਚ ਸਾਡੇ ਕੋਲ ਦਰਜ ਮੁਕੱਦਮਾ 62/24 ਹੈ ਇੱਕ, ਇੱਕ 51/24 ਤੇ 218/24, ਜਿਸ 'ਚ ਪਲਸਰ ਮੋਟਰਸਾਈਕਲਾਂ ਨੇ ਚੈਨ ਸਨੈਚਿੰਗ ਕੀਤੀ ਹੈ ਤੇ ਖੋਹਾਂ ਕੀਤੀਆਂ ਨੇ ਅਲੱਗ-ਅਲੱਗ। ਇਹਦੇ ਨਾਲ ਜੋ ਹੋਰ ਵਿਅਕਤੀ ਸੀ, ਉਹਦੀ ਅਸੀਂ ਸ਼ਾਮ ਨੂੰ ਉਹਦੀ ਪੁੱਛ ਪੜਤਾਲ ਕਰ ਰਹੇ ਹਾਂ, ਜੋ ਉਹ ਵੀ ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ।
ਸਰ, ਕਿੱਥੇ ਦੇ ਰਹਿਣ ਵਾਲੇ ਆ?
ਇਹ ਜੇ ਪੰਡਵਾ ਪਿੰਡ ਦਾ ਰਹਿਣ ਵਾਲਾ, ਨਾਮ ਇਹਦਾ ਜਸਕਰਨ ਹੈ ਜੀ। ਜੋ ਇਹਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਪਤਾ ਕੀਤਾ ਜਾ ਰਿਹਾ ਹੋਰ ਕਿੰਨੀਆਂ ਖੋਹਾਂ ਇਹਨੇ ਕੀਤੀਆਂ ਨੇ, ਕਿਉਂਕਿ ਕਾਫੀ ਆਲੇ ਦੁਆਲੇ ਵੀ ਇਹਨੇ ਹੋਰ ਥਾਣਿਆਂ 'ਚ ਵੀ ਖੋਹਾਂ ਕੀਤੀਆਂ।
ਥਾਣਾ ਸਿਟੀ ਦੀ ਪੁਲਿਸ ਨੇ ਇੱਕ ਆਰੋਪੀ ਨੂੰ ਪਲਸਰ ਮੋਟਰਸਾਈਕਲ ਅਤੇ ਦੋ ਚੋਰੀ ਦੇ ਮੋਬਾਈਲਾਂ ਸਮੇਤ ਗ੍ਰਿਫਤਾਰ ਕਰਨ 'ਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਿਟੀ ਦੇ ਐਸਐਚਓ ਜਤਿੰਦਰ ਕੁਮਾਰ ਨੇ ਦੱਸਿਆ ਕਿ ਕਾਬੂ ਕੀਤੇ ਦੋਸ਼ੀ ਦੀ ਪਹਿਚਾਣ ਜਸਕਰਨ ਵਾਸੀ ਪਿੰਡ ਪੰਡਵਾ ਵਜੋਂ ਹੋਈ ਹੈ। ਉਨ੍ਹਾਂ ਕਿਹਾ ਕਿ ਦੋਸ਼ੀ ਨੇ ਕੁਝ ਦਿਨ ਪਹਿਲਾਂ ਇੱਕ ਮਹਿਲਾ ਦਾ ਪਰਸ ਖੋਇਆ ਸੀ। ਥਾਣਾ ਮੁਖੀ ਜਤਿੰਦਰ ਕੁਮਾਰ ਮੁਤਾਬਕ ਉਕਤ ਮੁਲਜ਼ਮ ਪੁਲਿਸ ਨੇ 169/24 ਦੇ ਮੁਕੱਦਮੇ ਵਿੱਚ ਕਾਬੂ ਕੀਤਾ ਹੈ ਤੇ ਪੁਲਿਸ ਹੁਣ ਪਤਾ ਲਗਾ ਰਹੀ ਹੈ ਕਿ ਇਸ ਮੁਲਜ਼ਮ ਨੇ ਹੋਰ ਕਿੰਨੀਆਂ ਕੁ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਉਨ੍ਹਾਂ ਕਿਹਾ ਕਿ ਫਿਲਹਾਲ ਪੁਲਿਸ ਹੁਣ ਇਸ ਦੇ ਨਾਲ ਦੇ ਸਾਥੀਆਂ ਦੀ ਭਾਲ ਕਰ ਰਹੀ ਹੈ ਤੇ ਜਲਦ ਹੀ ਉਹਨਾਂ ਨੂੰ ਵੀ ਕਾਬੂ ਕਰ ਲਿਆ ਜਾਵੇਗਾ।
ਹਾਂਜੀ, ਇੱਕ ਅਸੀਂ ਆਪਣਾ ਦੋਸ਼ੀ ਕਾਬੂ ਕੀਤਾ ਹੈ 169/24 ਮੁਕੱਦਮੇ 'ਚ, ਜਿਸ ਕੋਲੋਂ ਪਲਸਰ ਮੋਟਰਸਾਈਕਲ ਦੇ ਦੋ ਮੋਬਾਈਲ ਬਰਾਮਦ ਕੀਤੇ ਨੇ। ਇਹਨੇ ਕੁਛ ਹੀ ਦਿਨ ਪਹਿਲਾਂ ਇੱਕ ਲੇਡੀ ਦਾ ਪਰਸ ਖੋਇਆ ਸੀ, ਜਿਸ 'ਚ ਮੋਬਾਈਲ ਬਰਾਮਦ ਕਰ ਲਏ ਤੇ ਹੁਣ ਇਸ ਤੋਂ ਬਾਅਦ ਜਿਹੜਾ ਹੈ ਹੋਰ ਪੁੱਛਗਿੱਛ ਚੱਲ ਰਹੀ ਹੈ, ਜੋ ਹੋਰ ਬਰਾਮਦ ਕਰਨਾ ਬਾਕੀ ਹੈ, ਜਿਸ ਵਿੱਚ ਇਸ ਨੇ ਹੋਰ ਵੀ ਖੋਹਾਂ ਕੀਤੀਆਂ ਨੇ। ਉਸ ਵਿੱਚ ਸਾਡੇ ਕੋਲ ਦਰਜ ਮੁਕੱਦਮਾ 62/24 ਹੈ ਇੱਕ, ਇੱਕ 51/24 ਤੇ 218/24, ਜਿਸ 'ਚ ਪਲਸਰ ਮੋਟਰਸਾਈਕਲਾਂ ਨੇ ਚੈਨ ਸਨੈਚਿੰਗ ਕੀਤੀ ਹੈ ਤੇ ਖੋਹਾਂ ਕੀਤੀਆਂ ਨੇ ਅਲੱਗ-ਅਲੱਗ। ਇਹਦੇ ਨਾਲ ਜੋ ਹੋਰ ਵਿਅਕਤੀ ਸੀ, ਉਹਦੀ ਅਸੀਂ ਸ਼ਾਮ ਨੂੰ ਉਹਦੀ ਪੁੱਛ ਪੜਤਾਲ ਕਰ ਰਹੇ ਹਾਂ, ਜੋ ਉਹ ਵੀ ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ।
ਸਰ, ਕਿੱਥੇ ਦੇ ਰਹਿਣ ਵਾਲੇ ਆ?
ਇਹ ਜੇ ਪੰਡਵਾ ਪਿੰਡ ਦਾ ਰਹਿਣ ਵਾਲਾ, ਨਾਮ ਇਹਦਾ ਜਸਕਰਨ ਹੈ ਜੀ।
ਜੋ ਇਹਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਪਤਾ ਕੀਤਾ ਜਾ ਰਿਹਾ ਹੋਰ ਕਿੰਨੀਆਂ ਖੋਹਾਂ ਇਹਨੇ ਕੀਤੀਆਂ ਨੇ, ਕਿਉਂਕਿ ਕਾਫੀ ਆਲੇ ਦੁਆਲੇ ਵੀ ਇਹਨੇ ਹੋਰ ਥਾਣਿਆਂ 'ਚ ਵੀ ਖੋਹਾਂ ਕੀਤੀਆਂ।